ਆ ਜਾਓ ਵੇ, ਮੇਰੇ ਕਿਤੇ ਸੂਟ ਪਿਆ ਪੁੱਤਾ। ਹਾਂ ਪੁੱਤ ਵੇ, ਪੁੱਤ ਕਿਤੇ ਜੂ ਘੋੜੀ ਚੜ੍ਹ ਵੇ, ਵੇ ਪੁੱਤ।
ਬਟਾਲਾ ਸ਼ਹਿਰ ਦੀ ਕਾਨੂੰਨ ਵਿਵਸਥਾ ਲਗਾਤਾਰ ਖਰਾਬ ਹੁੰਦੀ ਜਾ ਰਹੀ ਹੈ। ਆਏ ਦਿਨ ਲੁੱਟ ਖੋਹ ਅਤੇ ਗੋਲੀਆਂ ਚੱਲਣ ਦੀਆਂ ਘਟਨਾਵਾਂ ਆਮ ਹੀ ਗੱਲ ਹੋ ਚੁੱਕੀ ਹੈ। ਅੱਜ ਫੇਰ ਇੱਕ ਵਾਰ ਬਟਾਲਾ 'ਚ ਨੌਜਵਾਨਾਂ ਦੇ ਦੋ ਗੁੱਟਾਂ ਦੇ ਵਿੱਚ ਆਪਸ ਦੇ ਵਿੱਚ ਖੂਨੀ ਜੰਗ ਹੋਈ। ਮੌਕੇ ਤੇ ਹੋਈ ਫਾਇਰਿੰਗ ਦੌਰਾਨ ਇੱਕ ਨੌਜਵਾਨ ਦੀ ਮੌਤ ਹੋ ਗਈ ਤੇ ਇੱਕ ਨੌਜਵਾਨ ਗੰਭੀਰ ਘਾਇਲ ਹੋ ਗਿਆ, ਜਿਸ ਨੂੰ ਅੰਮ੍ਰਿਤਸਰ ਰੈਫਰ ਕਰ ਦਿੱਤਾ ਗਿਆ ਹੈ। ਮਾਮਲਾ ਬਟਾਲਾ ਦੇ ਮਾਡਲ ਟਾਊਨ ਇਲਾਕੇ ਦੀ ਭਾਈਆਂ ਵਾਲੀ ਗਲੀ ਦਾ ਦੱਸਿਆ ਜਾ ਰਿਹਾ ਹੈ, ਜਿੱਥੇ ਉਸ ਸਮੇਂ ਸਨਸਨੀ ਫੈਲ ਗਈ ਜਦੋਂ ਨੌਜਵਾਨਾਂ ਦੇ ਦੋ ਗੁੱਟ ਆਪਸ 'ਚ ਭਿੜ ਗਏ ਤੇ ਹੋਈ ਗੋਲੀਬਾਰੀ ਦੌਰਾਨ ਇੱਕ ਗਰੁੱਪ ਦੇ 22 ਸਾਲਾ ਨੌਜਵਾਨ ਯੁੱਧਵੀਰ ਦੀ ਗੋਲੀ ਲੱਗਣ ਨਾਲ ਮੌਤ ਹੋ ਗਈ ਤੇ ਇੱਕ ਨੌਜਵਾਨ ਗੰਭੀਰ ਘਾਇਲ ਹੋ ਗਿਆ, ਜਿਸ ਨੂੰ ਅੰਮ੍ਰਿਤਸਰ ਦੇ ਕਿਸੇ ਹਸਪਤਾਲ ਦੇ ਵਿੱਚ ਰੈਫਰ ਕਰ ਦਿੱਤਾ ਗਿਆ ਹੈ। ਉੱਥੇ ਹੀ ਘਟਨਾ ਦੀ ਸੂਚਨਾ ਮਿਲਦੇ ਤੁਰੰਤ ਪੁਲਿਸ ਵੀ ਮੌਕੇ ਤੇ ਪਹੁੰਚ ਗਈ ਔਰ ਡੀਐਸਪੀ ਏਡੀ ਸਿੰਘ ਨੇ ਕਿਹਾ ਕਿ ਉਹਨਾਂ ਨੂੰ ਗੋਲੀ ਚੱਲਣ ਦੀ ਸੂਚਨਾ ਪ੍ਰਾਪਤ ਹੋਈ ਹੈ ਔਰ ਪੁਲਿਸ ਪਾਰਟੀ ਨਾਲ ਮੌਕੇ ਤੇ ਪਹੁੰਚ ਕੇ ਜਾਂਚ ਕਰ ਰਹੇ ਨੇ ਔਰ ਜੋ ਜ਼ਖਮੀ ਨੌਜਵਾਨ ਹੈ ਉਸ ਦੇ ਬਿਆਨਾਂ ਅਨੁਸਾਰ ਮਾਮਲਾ ਦਰਜ ਕਰਕੇ ਇਸ ਮਾਮਲੇ ਦੀ ਬਰੀਕੀ ਦੇ ਨਾਲ ਜਾਂਚ ਕਰਕੇ ਜੋ ਵੀ ਦੋਸ਼ੀ ਹੋਣਗੇ ਉਹਨਾਂ ਨੂੰ ਜਲਦੀ ਗ੍ਰਿਫਤਾਰ ਕੀਤਾ ਜਾਵੇਗਾ।
ਆਪਣੇ ਆਪਣੇ ਪਾਰਕ ਹੈ, ਉੱਥੇ ਬੈਠਾ, ਉੱਥੇ ਮੁੰਡਾ ਗਿਆ, ਅੰਕਲ ਮੁੰਡੇ ਦੀ ਲੜਾਈ ਹੋਈ ਹੈ। ਮੈਂ ਭੱਜਾ, ਘਰੋਂ ਆਣ ਕੇ ਮੋਟਰਸਾਈਕਲ ਫੜਿਆ, ਮੋਟਰਸਾਈਕਲ ਫੜਿਆ, ਨਾਲ ਇਹਨਾਂ ਨੂੰ ਬਿਠਾਇਆ, ਨਾਲ ਮਾਤਾ ਜੀ ਨੂੰ ਬਿਠਾਇਆ ਤੇ ਰਸਤੇ 'ਚ ਫੋਨ ਆ ਗਿਆ, ਜੋਧਾ ਪੂਰਾ ਹੋ ਗਿਆ।
ਕੀ ਨਾਂ ਕੀ ਹੈ ਇਹਦਾ?
ਹਾਂਜੀ।
ਇਹਦਾ ਨਾਂ ਕੀ ਬੇਟੇ ਦਾ ਤੁਹਾਡਾ?
ਜੁੱਧਵੀਰ।
ਤੁਹਾਡਾ ਕੀ ਨਾਂ ਜੀ?
ਮੇਰਾ ਸਤਪਾਲ।
ਇੱਕ ਹੋਰ ਮੁੰਡਾ ਜ਼ਖਮੀ, ਉਹ ਕੌਣ ਹੈ?
ਰਾਹੁਲ ਦਾਤਰ।
ਉਹ ਵੀ ਤੁਹਾਡੇ ਨਾਲ, ਇਹਦੇ ਨਾਲ?
ਇਹਦੇ ਨਾਲ ਹੀ, ਇਹਦੇ ਨਾਲ ਹੀ ਹੈ।
ਉਹਦਾ ਦੋਸਤ ਹੈ।
ਲੱਗਾ ਮੈਨੂੰ ਤੇ ਪਤਾ ਦੱਸ ਵੇ ਕੀ ਹੋਇਆ ਵਾ।
ਸਾਡੇ ਕੋਲ ਜੀ ਦੋ ਪੇਸ਼ੈਂਟ ਆਏ ਆ। ਇੱਕ ਸਾਡੇ ਕੋਲ ਬਰੋਡ ਡੈਡ ਆਇਆ ਜੀ ਤੇ ਇੱਕ ਸਾਡੇ ਕੋਲ ਇੰਜਰਡ ਆਇਆ ਜੀ ਪੇਸ਼ੈਂਟ। ਮਤਲਬ ਜਿਹੜਾ ਬਰੋਡ ਡੈਡ ਆਇਆ ਉਹ ਵੀ ਇੰਜਰਡ ਸੀ ਪਹਿਲਾਂ, ਫਿਰ ਉਹ ਬਰੋਡ ਡੈਡ ਸਾਡੇ ਕੋਲ ਆਇਆ।
ਪਹਿਲੀ ਜਾਂਚ ਕੀ ਲੱਗਦਾ ਤੁਹਾਨੂੰ, ਕਿਸ ਤਰ੍ਹਾਂ?
ਅਸੌਲਟ ਦੀ ਹਿਸਟਰੀ ਲੱਗ ਰਹੀ ਆ, ਹਿਸਟਰੀ ਤੇ ਦੇ ਰਹੇ ਆ ਜੀ ਕਿ ਗੋਲੀ ਵਗੈਰਾ ਕੋਈ ਚੱਲੀ ਆ। ਬਾਕੀ ਜਿਹੜੀ ਕਨਫਰਮੇਸ਼ਨ ਹੈ ਉਹਦੀ ਪੋਸਟਮਾਰਟਮ ਹੋਏਗਾ, ਪੋਸਟਮਾਰਟਮ ਤੋਂ ਬਾਅਦ ਹੀ ਹੋਏਗੀ।
ਕਿੰਨੇ ਜਣੇ ਆਏ?
ਦੋ ਜੀ।
ਮਰਨ ਵਾਲਾ ਦਾ ਨਾਂ ਕੀ ਤੇ ਜ਼ਖਮੀ ਦਾ ਨਾਂ ਕੀ?
ਜਿਹੜਾ ਮਰਨ ਵਾਲਾ ਜੀ ਉਹਦਾ ਨਾਂ ਜੀ ਜਿੱਦਾਂ ਉਹਦੇ ਨਾਲ ਦਿਆਂ ਦੱਸਿਆ ਜੋਧਾ, ਜੋਧਾ ਜੀ।
ਜਿਹੜਾ ਇੰਜਰਡ ਹੈ ਉਹਦਾ ਕੀ ਨਾਮ ਹੈ ਜੀ?
ਇੰਜਰਡ ਹੈ ਉਹਦਾ ਨਾਂ ਜੀ ਕਮਲਜੀਤ ਸਿੰਘ।
ਇਹਨੂੰ ਰੈਫਰ ਕੀਤਾ ਗਿਆ ਜੀ?
ਹਾਂਜੀ, ਰੈਫਰ ਕੀਤਾ ਹਾਇਰ ਸੈਂਟਰ।
ਆਏ ਹਾਂ, ਮੌਕਾ ਵੇਖ ਕੇ ਆਏ ਹਾਂ। ਉਸ ਤੋਂ ਬਾਅਦ ਅਸੀਂ ਸਿੱਧਾ ਤੁਹਾਡੇ ਕੋਲ ਇਸ ਹਸਪੀਟਲ ਆਏ ਹਾਂ। ਇੱਕ ਯੁੱਧਵੀਰ ਸਿੰਘ ਸਤਪਾਲ ਸਿੰਘ ਜਿਹੜਾ ਉਹਦੀ ਮੌਤ ਹੋ ਗਈ ਆ, ਇੱਥੇ ਮੌਕੇ ਤੇ ਬਰੋਡ ਡੈਡ ਹੋ ਗਿਆ। ਦੂਜਾ ਜਿਹੜਾ ਰਾਹੁਲ ਦਾਤਰ ਆ, ਉਹ ਇੰਜਰਡ ਆ, ਉਹਨੂੰ ਅੰਮ੍ਰਿਤਸਰ ਰੈਫਰ ਕਰਤਾ। ਤੇ ਬਾਕੀ ਦੂਜੇ ਗੁੱਟ ਦਾ ਅਸੀਂ ਤਫਤੀਸ਼ ਕਰ ਰਹੇ ਹਾਂ, ਪਤਾ ਕਰਦੇ ਹਾਂ ਵੀ ਕਿਹੜੇ ਗਰੁੱਪ ਨੇ ਗੋਲੀਆਂ ਚਲਾਈਆਂ, ਕੀ ਇਹਨਾਂ ਦੀ ਲਾਗ ਡਾਟ ਹੈਗੀ।
ਸਰ, ਜਾਣਕਾਰੀ ਸਾਹਮਣੇ ਕਿੰਨੇ ਫਾਇਰ ਹੋਏ?
ਅਜੇ ਉਹ ਮੌਕੇ ਤੋਂ ਖੋਲੀ ਹੋਇਆ ਪਤਾ ਮਿਲਿਆ ਜੀ, ਉਸ ਤੋਂ ਬਾਅਦ ਵੈਰੀਫਾਈ ਕਰ ਰਹੇ ਹਾਂ।
ਕੋਈ ਮੁਹੱਲਾ ਵਾਸੀਆਂ ਨੂੰ ਜਾਣਕਾਰੀ ਦਿੱਤੀ ਉੱਥੇ?
ਕੁਛ ਨਹੀਂ ਪੁੱਛਿਆ ਜੀ, ਸਾਰਿਆਂ ਨੂੰ, ਕਿਸੇ ਨੂੰ ਕੋਈ ਸਵਾਲ ਨਹੀਂ।
ਜਿਹੜੇ ਮਰਨ ਵਾਲੇ ਆ, ਇਹ ਉਹ ਉੱਥੇ ਦੇ ਰਹਿਣ ਵਾਲੇ, ਉਸੇ ਇਲਾਕੇ ਦੇ?
ਗਾਂਧੀ ਕੈਂਪ ਤੇ।
ਤੇ ਕਿੱਥੇ ਹੋਈ ਇਹ ਵਾਰਦਾਤ?
ਭਾਈਆਂ ਵਾਲੀ ਗਲੀ 'ਚ। ਦੂਜੇ ਦਾ ਜੀ ਵੈਰੀਫਾਈ ਕਰ ਰਹੇ ਹਾਂ ਜੀ, ਅਜੇ ਹੋਇਆ ਨਹੀਂ, ਕਲੀਅਰ ਨਹੀਂ ਹੋਇਆ।